ਲਿਫਟ 'ਚ ਕਰ ਦਾਂਗੇ ਜੀ, ਮੋੜ ਦਾਂਗੇ ਜੀ ਵਾਪਸ ਵੀਲ ਚੇਅਰ।
नहीं, सारे ओवर में होते हैं ना फिर।
ਅੱਛਾ।
पड़ जाता है।
ਲਓ ਵੀ, ਨਵੇਂ ਸਾਲ ਦਾ ਪਹਿਲਾ ਵਲੋਗ ਬਣਾ ਰਿਹਾ ਅੱਜ ਮੈਂ, ਕਿ ਸ਼ੁਰੂਆਤ ਕਰ ਦਈਏ। ਹੋਰ ਸ਼ਰਮਾ ਜੀ, ਕਿਵੇਂ?
ਹਸਪੀਟਲ 'ਚ ਆਏ ਹਾਂ ਆਪਾਂ।
ਹਾਂ।
ਤਾਇਆ ਜੀ ਨੂੰ ਦਿਖਾਉਣ।
ਹਾਂ, ਠੀਕ ਨੇ ਹੋਣਗੇ ਤਾਇਆ ਜੀ ਸਾਡੇ।
ਠੀਕ ਹੈ, ਪਾਈਪ ਲਾਉਣੀ ਹੈ।
ਹਾਂ।
ਵਾਪਸ ਆਏ ਹਾਂ। ਬੋਰਡ ਤੇ ਕਹਿੰਦਾ ਜਨਰਲ ਵਾਰਡ ਤੇ ਆ ਜੀ, ਕਿਹਾ ਹੀ ਨਹੀਂ ਮੈਨੂੰ, ਮੈਂ ਉੱਥੇ ਕਿਉਂ?
ਐਵੇਂ ਹੀ ਮਾਰੀ ਜਾਂਦਾ, ਮਾਮੂ ਬਣਾਈ ਜਾਂਦਾ ਮਾਮੂ।
ਜਨਰਲ ਵਾਰਡ ਤੇ ਕਿਹਾ ਹੀ ਨਹੀਂ ਮੈਨੂੰ, ਮੈਂ ਫਿਰ ਉੱਧਰ ਹੀ ਆਇਆ।
ਇਹ ਕਿੰਨੇ ਦਿਨਾਂ ਦਾ ਵਲੋਗ ਨਹੀਂ ਬਣਾ ਪਾਏ, ਅੱਜ ਵਲੋਗ ਬਣਾਉਣਾ ਅਸੀਂ। ਹਸਪੀਟਲ 'ਚ ਚੈੱਕਅਪ ਕਰਾਉਣ ਆਉਣਾ ਪੈਂਦਾ, ਮੇਰੀ ਆਪਣੀ ਵੀ ਕੁਛ ਸਿਹਤ ਠੀਕ ਨਹੀਂ ਹੈਗੀ। ਉਹ ਧਿਆਨ ਨਾਲ ਸ਼ੇਰਾ। ਜਨਰਲ ਓਪੀਡੀ 'ਚ ਪਹਿਲਾਂ ਉੱਪਰ ਗਏ ਸੀ ਕਾਰਡੀਓ ਡਿਪਾਰਟਮੈਂਟ 'ਚ, ਹੁਣ ਜਾਣਾ ਜਨਰਲ ਓਪੀਡੀ 'ਚ। ਅੱਜ ਵਧੀਆ ਦਿਨ ਲੱਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਅੱਜ ਦੇ ਵਲੋਗ 'ਚ। ਹੁਣ ਤਾਂ ਰੈਗੂਲਰ ਆਇਆ ਕਰਨਗੇ। ਕੋਈ ਗੱਲ ਨਹੀਂ ਆਂਟੀ, ਫੇਰ ਕੀ ਹੋ ਗਿਆ? ਨਹੀਂ ਲੱਗਦੀ ਠੰਡ ਉਹਨਾਂ ਨੂੰ, ਹੁਣ ਕੀ ਕਰਨਾ ਦੱਸੋ, ਧੱਕਾ ਥੋੜਾ ਕੋਈ। ਹੂੰ ਇਹ ਹੈ ਜੀ Christian Medical College and Hospital, ਜਿਹਨੂੰ ਸੀ ਐਮ ਸੀ ਹਸਪੀਟਲ ਬੋਲਦੇ। ਤਕਰੀਬਨ ਪੰਦਰਾਂ ਵੀਹ ਦਿਨ ਤੋਂ ਬਿਮਾਰ ਹਾਂ ਪਿਛਲੇ ਤੋਂ। ਥੋੜ੍ਹਾ ਜਿਹਾ ਸਰੀਰ ਹੁਣ ਤੁਰਨ ਵਾਲਾ ਹੋਇਆ ਤੇ ਮੈਂ ਵਲੋਗ ਸਟਾਰਟ ਕੀਤੇ ਦੁਬਾਰਾ। ਹੁਣ ਚੈੱਕਅਪ ਕਰਾ ਕੇ ਫਿਰ ਗੁਰਦੁਆਰਾ ਸਾਹਿਬ ਜਾਣਾ, ਫਿਰ ਹੋਰ ਕੰਮ ਕਰਨੇ ਆ। ਤੁਹਾਨੂੰ ਡੇਲੀ ਵਲੋਗ ਆਇਆ ਕਰੂ, ਟਰਾਂਸਪੋਰਟ ਦਾ ਵਲੋਗ ਨਹੀਂ ਮੈਂ ਹੁਣ ਉਹ ਬੰਦ ਕਰ ਦੇਣਾ, ਤੁਹਾਨੂੰ ਆਪਣਾ ਨਿੱਜੀ ਵਲੋਗ ਹੀ ਦੇਖਣ ਨੂੰ ਮਿਲਿਆ ਕਰੂ। ਇਹ ਮਿੱਤਰੋ, ਬਲੱਡ ਹੋ ਰਿਹਾ ਬਥੇਰਾ ਆਪਣੇ ਅੰਦਰ, ਕੈਸਟਰੋਲ ਜਾਂ ਕਹਿੰਦੇ ਵੱਧਦਾ, ਰਕਤ ਦਾਨ ਕਰੋ। ਹੁਣ ਆਪਾਂ ਰਕਤਦਾਨ ਕਰਨਾ, ਖੂਨਦਾਨ ਕਰਾਂਗੇ ਅੱਜ। ਆਏ ਤਾਂ ਸੀਗੇ ਅੰਕਲ ਨੂੰ ਚੈੱਕਅਪ ਕਰਾਉਣ ਤੇ ਡਾਕਟਰ ਕੋਲ ਟਾਈਮ ਲੱਗਣਾ, ਮੈਂ ਕਿਹਾ ਚੱਲ ਦਾਨ ਹੀ ਕਰੀ ਚੱਲਦੇ ਆ। ਇਹ ਬਲੱਡ ਕਰਤਾ ਡੋਨੇਟ, ਬੜੀ ਮੁਸ਼ਕਲ ਨਾਲ ਹੋਇਆ ਬਲੱਡ ਡੋਨੇਟ।
ਤੋਂ ਕਢਾਇਆ ਬਾਅਦ ਚੋਂ। ਉਹ ਜੀ ਬਲੱਡ ਕੀਤਾ ਡੋਨੇਟ, ਇਹ ਸਾਨੂੰ ਮਿਲਿਆ ਅੱਜ ਗੁਰਪ੍ਰੀਤ ਕੌਰ ਤਿਹਾਰਾ। ਠੀਕ ਹੈ ਜੀ, ਇਹ ਰਿਫਰੈਸ਼ਮੈਂਟ ਮਿਲੀ ਹੈ, ਨੂੰ ਖਾਣੇ ਹੁਣ ਬੈਠ ਕੇ। ਤੂੰ ਪੱਟ ਕੱਲ ਕੱਲ ਚੱਲੇ ਕੁੜੀਏ ਰਿਟਾਰ ਵਾਸਤੇ ਬਣੀ ਹੋਈ ਆ ਜਾਨ ਆ। ਜੂਸ ਬਹੁਤ ਵਿਕਦਾ ਬੰਦੇ ਦਾ।
ਹੂੰ ਉਹ ਸਾਡੀ ਗਲੀ 'ਚ ਰਹਿੰਦਾ ਨਹੀਂ ਸੀ ਹਰੀਸ਼, ਜਿਹੜਾ ਕੁਹਾੜੇ ਤੇ ਰਹਿੰਦਾ ਸੀ, ਫਿਰ ਤਿੰਨ ਭਰਾ ਸੀ ਜਿਹੜੇ,
ਕਿਹੜਾ ਨੀ? ਹੂੰ ਹੂੰ
ਜਿਹੜਾ ਵੱਡਾ ਵਾਲਾ ਸੀ, ਉਹ ਪੈਦਲ ਆਉਂਦਾ ਸੀ ਤੇ ਜੂਸ ਪੀਣ।
ਕੀ ਹੋਇਆ? ਅੱਛਾ, ਵਧੀਆ ਗੱਲ।
ਫੋਨ ਤੇ ਲੱਗਿਆ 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 ਹੀ।
ਅੱਛਾ, ਵਧੀਆ ਗੱਲ ਹੈ, ਨਾਲੇ ਸੈਰ ਹੋ ਗਈ, ਨਾਲੇ ਜੂਸ ਪੀ ਲਈ।
ਕਮਲਾ ਹੋ ਗਿਆ ਸੀ, ਪਾਗਲ, ਇੰਨਾ ਪੈਦਲ ਥੋੜ੍ਹਾ ਚੱਲਣਾ ਚਾਹੀਦਾ।
ਕਿਉਂ ਨਹੀਂ ਚੱਲਣਾ ਚਾਹੀਦਾ?
ਉਹ ਭਰਾਵਾ, ਇਦਾਂ ਦਾ ਇੱਕ ਸਾਈਕੋ ਬੰਦਾ ਹੈਗਾ ਸਾਡੇ ਮਾਰਕੀਟ 'ਚ।
ਅੱਛਾ।
ਉਹ ਉਹਨੂੰ ਕਿਹਾ ਕੋਰੀਅਰ ਲੈ ਕੇ ਆਣਾ, ਰਸ਼ੀਆ ਤੋਂ ਆਇਆ ਉਹ।
ਹਾਂ। ਅੱਛਾ।
ਉਹ ਕਹਿੰਦੇ Blue Dart office bus stand ਜਾਣਾ।
ਅੱਛਾ,
ਪੈਦਲ ਚੱਲ, ਪੈਦਲ ਜਾਂਦਾ, ਹਰ ਜਗ੍ਹਾ ਪੈਦਲ ਜਾਂਦਾ ਹੈ।
ਤੇ ਵਧੀਆ ਗੱਲ ਆ। ਉਹ ਤਾਂ ਆਪਾਂ ਆ ਆਪਾਂ ਹਾਂ ਹਾਂ।
ਭਰਾਵਾ, ਉਹਦੇ ਦਿੱਕਤ ਹੋ ਗਈ, ਉਹਦੇ ਦਿੱਕਤ ਹੋ ਗਈ ਬੋਡੀ 'ਚ। ਉਹ ਕਹਿੰਦੇ ਇੰਨਾ ਨਾ ਤੁਰਿਆ ਕਰ ਭਰਾਵਾ, ਜਾਂ ਤਾਂ ਡਾਈਟ ਵੀ ਉਨੀ ਰੱਖਣਾ।
ਅੱਛਾ। ਅੱਛਾ।
ਸਾਡੇ ਆਫਿਸ ਦੇ ਕੋਲ ਹੈ ਮੁੰਡਾ।
ਅੱਛਾ।
ਡਾਈਟ ਵੀ ਉਨੀ ਹੋਣੀ ਚਾਹੀਦੀ ਹੈ ਨਾ।
ਹਾਂ, ਇਹ ਤਾਂ ਹੈ।
ਤੁਸੀਂ ਸਰੀਰ ਵਰਜਿਸ਼ ਕਰੀ ਜਾ ਰਹੇ ਹੋ, ਡਾਈਟ ਲੈ ਨਹੀਂ ਰਹੇ ਹੋ, ਤੇ ਉਹ ਚੱਕਰ ਪੈ ਗਿਆ।
ਹਾਂ, ਇਹ ਤਾਂ
ਸ਼ੀਸ਼ਾ ਦੇਖ ਨਹੀਂ ਮਰ ਗਿਆ।
ਤੇਰੀ ਸ਼ੀਸ਼ਾ ਵੀਰੇ, ਬੇਸ ਮਾਡਲ 'ਚ ਸ਼ੀਸ਼ਾ ਆਉਂਦਾ। ਬੇਸ ਮਾਡਲ ਓਏ, ਇੰਨਾ ਸੋਚ ਕੇ ਗੱਡੀ ਨਹੀਂ ਨਾ ਲਈ।
ਭਰਾਵਾ, ਲਾਣਾ ਚਾਹੀਦਾ ਸੀ ਨਾ। ਗਾਂ ਤੇਰੀ ਘਰ ਵਾਲੀ ਬੈਠੂ ਇੱਥੇ ਫਿਰ। ਤੇਰੀ ਘਰ ਵਾਲੀ ਬੈਠੂ, ਫਿਰ ਕੀ ਕਰੂਗੀ?
ਕੋਈ ਨਾ, ਫਿਰ ਮੋਬਾਇਲ ਤੇ ਅੱਜ ਕੈਮਰਾ ਹੈਗਾ ਅੱਜ ਕੱਲ੍ਹ।
ਮੋਬਾਈਲ 'ਚ ਤਾਂ ਹੈਗਾ ਹੀ ਹੈ।
ਹਾਂ, ਆਪੇ ਦੇਖੇਗੀ। ਗਲੈਡੀਏਟਰ ਨੇ ਜੱਟ ਲੈਂਦੇ ਤੋਣਾ ਤੋਂ ਆ ਪੱਟ।
ਹੂੰ ਹੂੰ ਆ ਦੇਖ ਕਮਲੇ ਜਿਹੇ।
ਕਮਲਿਆਂ ਦੀ ਵੀ ਪਰਿਭਾਸ਼ਾ ਥੋੜਾ ਹੁੰਦੀ, ਜਿੱਧਰ ਨੂੰ ਦਿਲ ਕੀਤਾ ਉਧਰ ਨੂੰ ਗੱਡੀ ਕੱਟ ਦੋ, ਅਗਲਾ ਬੰਦਾ ਮਰਦਾ ਮਰੀ ਹੈ।
ਇੱਥੇ ਹੀ ਹੈ ਬੋਬੀ ਸੂਪ ਵਾਲਾ।
ਵੇਅਰ is Bobby soup?
ਆ ਬੰਦ ਆ ਬਾਈ ਦੁਕਾਨ, ਦੁਕਾਨ ਹੀ ਬੰਦ ਆ।
ਨਾ, ਉਹ ਤਾਂ ਰਾਤ ਨੂੰ ਖੋਲਦਾ ਹੁੰਦਾ ਸੂਪ ਸਾਪ।
ਇਸ ਟਾਈਮ ਖੁੱਲੀ ਨਹੀਂ ਹੈ, ਇਹਨਾਂ ਨੇ ਖੋਲਣਾ ਤਿੰਨ ਵਜੇ ਤੋਂ ਬਾਅਦ ਬੰਦ।
ਤਾਂ ਬੱਸ ਤੋਂ ਥੱਲੇ ਉਤਰਦਿਆ ਸਾਲਿਆ ਸੱਟ ਖਾ ਪਏ ਆ।
ਆਦਤ ਪਈ ਹੋਈ ਉਹਨਾਂ ਨੂੰ। ਲੈ।
ਬੈਠੋ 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 ਬੈਠੋ, ਅੱਧਾ ਕਿਰਾਇਆ, ਅੱਧਾ ਕਿਰਾਇਆ। ਇਹ ਤਾਂ ਅੱਧੇ ਕਿਰਾਏ ਤੇ ਵੀ ਲੈ ਜਾਂਦੇ ਆ।
ਹਾਂ, ਰਿਕਵਰ ਹੋ ਜਾਂਦਾ, ਹੋਰ ਕੀ।
ਜਿੱਦਾਂ ਸਮਝ ਲਓ ਵੀ ਅੱਸੀ ਰੁਪਏ ਕਿਰਾਇਆ, ਸੌ ਰੁਪਏ ਕਿਰਾਇਆ ਹੋਣਾ। ਮੈਂ ਤਾਂ ਬੱਸ ਤੇ ਗਿਆ ਨਹੀਂ ਜਲੰਧਰ, ਕਾਫੀ ਟਾਈਮ ਹੋ ਗਿਆ। ਸੌ ਰੁਪਏ ਕਿਰਾਇਆ ਹੋ ਮੈਨੂੰ ਲੱਗਦਾ ਹੈ ਨਾ, ਤਾਂ ਕਹਿਣਾ ਪੰਜਾਹ ਰੁਪਏ ਦੀ ਟਿਕਟ ਹੈ। ਜਦ ਮੈਂ ਕਾਲਜ ਪੜ੍ਹਦਾ ਨਾ ਤੇ ਪੰਜਾਹ ਰੁਪਏ ਕਿਰਾਇਆ ਹੁੰਦਾ ਸੀਗਾ ਖੰਨੇ ਦਾ ਮੰਡੀ ਗੋਬਿੰਦਗੜ੍ਹ ਤੱਕ ਦਾ, ਇੱਕ ਰੁਪਈਏ ਕਿਲੋਮੀਟਰ ਮਤਲਬ।
ਨਾ ਸਾਡੇ ਕੋਲ ਪੱਚੀ ਰੁਪਏ ਲੈ ਆਉਂਦੇ, ਪੱਚੀ ਤੀਹ, ਪੱਚੀ ਤੀਹ।
ਪੰਜਾਹ ਰੁਪਏ ਚ ਆਣਾ ਜਾਣਾ ਜਾਂਦਾ ਸੀ ਮੇਰਾ ਬੱਦੋਵਾਲ।